ਸਟੱਡੀ ਕਰਦੀ ਹਾਂ, ਹਲੇ ਪਲੱਸ 2 ਕਲਾਸ ਦੇ ਵਿੱਚ ਆ ਤੇ ਮਤਲਬ ਮੈਂ ਨਾਲ ਨਾਲ ਸਿਲਾਈ ਸੈਂਟਰ ਦੇ ਵਿੱਚ ਸਿਲਾਈ ਸਿੱਖ ਰਹੀ ਹਾਂ। ਤੇ ਇੱਥੇ ਸਾਨੂੰ ਸਿਖਾਇਆ ਜਾਂਦਾ ਹੈ, ਸੂਟ ਬਣਾਉਣੇ ਸਿਖਾਏ ਜਾਂਦੇ ਨੇਗੇ, ਲਹਿੰਗੇ ਬਣਾਉਣੇ ਸਿਖਾਏ ਜਾਂਦੇ ਆ, ਸਾਰਾ ਕੁਝ ਸਿਖਾਇਆ ਜਾਂਦਾ। ਤੇ ਮੈਂ ਹੱਥੀਂ ਆਪਣੇ ਆਪ ਇੱਕ ਸ਼ਰਟ ਬਣਾਈ ਹੈ, ਮੈਨ ਸ਼ਰਟ ਹੁੰਦੀ ਹੈ ਜਿਹੜੀ, ਉਹ ਮੈਂ ਬਣਾਈ ਹੈ। ਤੁਸੀਂ ਦੇਖੋਗੇ, ਸਾਨੂੰ ਮੈਮ ਸਿਖਾਉਂਦੇ ਨੇ, ਬਹੁਤ ਵਧੀਆ ਸਟਿਚਿੰਗ ਸਿਖਾਉਂਦੇ ਨੇਗੇ। ਤੇ ਜੇ ਮੈਨੂੰ ਥੋੜ੍ਹਾ ਟਾਈਮ ਹੋਇਆ ਵਾ ਸਿੱਖਦੇ ਨੂੰ, ਹਜੇ 6 ਕੁ ਮਹੀਨੇ ਹੋਏ ਨੇਗੇ। ਤੇ ਮਤਲਬ ਸਾਨੂੰ ਬਹੁਤ ਵਧੀਆ ਸਿਖਾਇਆ ਜਾਂਦਾ ਵਾ, ਬਹੁਤ ਵਧੀਆ ਸਫਾਈ ਨਾਲ ਸਿਖਾਇਆ ਜਾਂਦਾ ਸਾਰਾ ਕੁਛ।
ਤੁਹਾਡਾ ਕਿੱਥੇ ਦੇ ਰਹਿਣ ਵਾਲੇ?
ਹਾਂਜੀ ਸਰ, ਮੇਰਾ ਨਾਮ ਅਮਨਦੀਪ ਕੌਰ ਆ ਤੇ ਮੈਂ ਨਿਊ ਸ਼ਿਮਲਾਪੁਰੀ ਜਨਤਾ ਨਗਰ ਰਹਿ ਰਹੀ ਹਾਂ।
ਤੇ ਕੀ ਤੁਸੀਂ ਇੱਥੇ ਸਿੱਖਿਆ, ਕਦੋਂ ਟ੍ਰੇਨਿੰਗ ਪ੍ਰੋਗਰਾਮ ਸ਼ੁਰੂ ਹੋਇਆ ਤੇ ਕੀ ਕੁਝ ਤੁਹਾਨੂੰ ਟ੍ਰੇਨਿੰਗ ਮਿਲੀ ਹੈ?
ਸਰ, ਅਸੀਂ ਜਨਵਰੀ ਤੋਂ, ਲਾਸਟ ਈਅਰ ਜਨਵਰੀ ਤੋਂ, ਇੱਕ ਸਾਲ ਹੋ ਚੱਲੇ ਆ। ਆਸ ਅਹਿਸਾਸ ਸਾਡੀ ਟੀਮ ਆ, ਸਾਡੇ ਮੈਮ ਰੁਚੀ ਬਾਵਾ ਦੇ ਥਰੂ ਇਹ ਸਾਰਾ ਜਿਹੜਾ ਵੀ ਪਲੇਟਫਾਰਮ ਚੱਲ ਰਿਹਾ ਹੈਗਾ ਤੇ ਇਹ ਬਾਈ ਤੇਜਸਵਨੀ ਸਾਡਾ ਇੱਕ ਪਲੇਟਫਾਰਮ ਆ ਸਿਲਾਈ ਸੈਂਟਰ ਦਾ ਇਹ। ਤੇ ਸਰ, ਇੱਥੇ ਜਿੰਨੇ ਵੀ ਬੱਚੇ ਨੇ ਜਿਨ੍ਹਾਂ ਨੂੰ ਕੁਝ ਵੀ ਨਹੀਂ ਸੀ ਆਂਦਾ, ਉਹਨਾਂ ਨੂੰ ਟ੍ਰੇਨਡ ਕੀਤਾ ਜਾਂਦਾ ਤੇ ਉਹਨਾਂ ਨੂੰ ਇੱਕ ਇਹਨਾਂ ਦੇ ਥਰੂ, ਮੈਮ ਦੇ ਥਰੂ ਹੀ ਇੱਕ ਬੈਗ ਸਕ੍ਰੈਚ ਦੇ ਵਿੱਚੋਂ ਬੈਗ ਬਣਾਉਣੇ ਸਿਖਾਏ ਗਏ। ਉਹ ਇੱਕ ਨਿਊ ਸਕਿੱਲ ਸੀ ਜਿਨ੍ਹਾਂ ਦੇ ਥਰੂ ਅਸੀਂ ਇੱਕ ਬੈਗ ਬਣਾਏ ਤੇ ਉਹਨਾਂ ਦੀ ਐਗਜੀਬਿਸ਼ਨ ਕੁਝ ਵੀ ਕਰ ਸਕਦੇ ਆ। ਲਾਈਕ ਜਿਵੇਂ ਆਪਾਂ ਕੋਈ ਵੀ ਪਲਾਸਟਿਕ ਯੂਜ਼ ਆ, ਉਹਨੂੰ ਬੈਨ ਕਰਕੇ ਆਪਾਂ ਜਿਹੜਾ ਆਪਣਾ ਕਲੋਥਸ ਦੇ ਕੱਪੜੇ ਨੇ ਸਕ੍ਰੈਚ ਚੋਂ, ਉਹ ਆਪਾਂ ਕਰੀਏ, ਪੋਲਿਊਸ਼ਨ ਜੋ ਵੀ ਆ ਉਹਨੂੰ ਖਤਮ ਕੀਤਾ ਜਾਵੇ। ਉਹ ਵੀ ਇਹਨਾਂ ਨੇ, ਮੈਮ ਨੇ ਇੱਕ ਮੁਹਿੰਮ ਚਲਾਈ ਆ ਤੇ ਉਹਦੇ ਵਿੱਚ ਅਸੀਂ ਵੀ ਯੋਗਦਾਨ ਦਿੱਤਾ ਹੈ। ਤੇ ਸਰ, ਇੱਥੇ ਮੈਮ ਕੁਲਵੰਤ ਕੌਰ ਤੇ ਮੈਮ ਰੁਚੀ ਬਾਵਾ ਦੇ ਥਰੂ ਸਾਨੂੰ ਇੰਨੀ ਵਧੀਆ ਸਕਿੱਲ ਮਿਲੀ ਆ ਕਿ ਸਾਨੂੰ ਕੁਝ ਨਹੀਂ ਸੀ ਆਂਦਾ ਤੇ ਅਸੀਂ ਅੱਜ ਆਪਣੇ ਗਾਊਨ, ਅਸੀਂ ਜਾਗੋ ਸੂਟ, ਕੁਝ ਵੀ ਸਭ ਕੁਝ ਬਣਾ ਰਹੇ ਆ। ਈਵਨ ਕਿ ਜਿਹੜੀ ਵੀ ਅਟਾਰੀ ਅਸੀਂ ਬਾਹਰੋਂ ਲੈ ਰਹੇ ਸੀ ਫੰਕਸ਼ਨਸ ਦੇ ਲਈ, ਉਹ ਅਸੀਂ ਆਪਣੇ ਥਰੂ ਆਪਣੇ ਡਿਜ਼ਾਈਨਿੰਗ ਦੇ ਅਸੀਂ ਡਿਜ਼ਾਈਨ ਕਰ ਰਹੇ ਹਾਂ। ਤੇ ਸਰ, ਸਾਡੇ ਕੋਲ ਹੈਗੇ ਵੀ ਨੇ, ਅਸੀਂ ਡਿਸਕਲੋਜ਼ ਵੀ ਕਰ ਸਕਦੇ ਹਾਂ ਕਿ ਅਸੀਂ ਬੜੇ ਵਧੀਆ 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 ਸੂਟ, ਸਭ ਕੁਝ ਜੋ ਵੀ ਆ, ਕੁਝ ਵੀ ਸਕ੍ਰੈਚ ਆ, ਜਿਸ ਤਰ੍ਹਾਂ ਕੋਈ ਆਪਣੇ ਹੁੰਦੇ ਨਹੀਂ ਨਾ ਪੁਰਾਣੇ ਫਲੀਸ ਦੇ ਕੰਬਲਸ, ਉਹਨਾਂ ਨੂੰ ਰੀਯੂਜ਼ ਕਰਕੇ ਅਸੀਂ ਉਹਨਾਂ ਦੇ ਇੱਕ ਸ਼ੂ ਹੁੰਦੇ ਨੇ ਉਹ ਬਣਾ ਰਹੇ ਆ, ਸੌਕਸ ਬਣਾ ਰਹੇ ਆ। ਮਤਲਬ ਕਾਫੀ ਕੁਝ ਸਾਨੂੰ ਇੱਥੇ ਸਿੱਖਣ ਨੂੰ ਮਿਲਿਆ। ਹਾਂਜੀ, ਇਹ ਬਿਲਕੁਲ ਫ੍ਰੀ ਆਫ ਕਾਸਟ ਆ। ਇਹ ਮੈਮ ਰੁਚੀ ਬਾਵਾ ਦੇ ਥਰੂ ਹੀ ਆ ਜੋ ਵੀ ਆ, ਸਾਨੂੰ ਇੱਕ ਇੱਥੇ ਪਲੇਟਫਾਰਮ ਮਿਲਿਆ, ਅਸੀਂ ਬਿਲਕੁਲ ਫ੍ਰੀ ਇੱਥੇ ਸਿੱਖ ਰਹੇ ਆ। ਨਹੀਂ ਤਾਂ ਈਵਨ ਕਿ ਆਪਾਂ ਬਾਹਰ ਜਾਂਦੇ ਆ ਤਾਂ ਬਹੁਤ ਬਹੁਤ ਲੈਂਦੇ ਨੇ ਚਾਰਜਸ।
ਮੁਹੱਈਆ ਕਰਵਾਈ ਜਾਊਗੀ ਹੁਣ ਇਸ ਨੂੰ ਲੈ ਕੇ?
ਹਾਂਜੀ ਸਰ, ਇਹਨਾਂ ਨੇ ਅੱਜ ਸਾਨੂੰ ਸਰਟੀਫਿਕੇਟ ਵੀ ਦਿੱਤੇ ਨੇ ਮੈਮ ਨੇ। ਅਸੀਂ thank you ਕਰਦੇ ਹਾਂ ਮੈਮ ਦਾ, ਸਾਰੀ ਆਸ ਅਹਿਸਾਸ ਟੀਮ ਦਾ ਕਿ thank you so ਮੱਚ ਕਿ ਸਾਨੂੰ ਇੰਨਾ ਵਧੀਆ ਪਲੇਟਫਾਰਮ ਮਿਲਿਆ ਤੇ ਸਾਨੂੰ ਇੱਥੇ ਸਭ ਕੁਝ ਸਿੱਖਣ ਨੂੰ ਮਿਲਿਆ। ਹਾਂਜੀ, thank you, thank you so much, ma'am.
Sir, ਅੱਜ ਜਿਹੜਾ ਖਾਸ ਕਰ ਮਹਿਲਾਵਾਂ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਔਰ ਵਿਸ਼ੇਸ਼ ਤੌਰ ਤੇ ਬੈਠਕ ਵੀ ਹੋਈ।
ਦੇਖੋ ਜੀ, ਅੱਜ ਮੈਂ ਰੁਚੀ ਜੀ ਨਾਲ ਇੱਥੇ ਆਪਣਾ ਬੜਾ ਵਧੀਆ ਆਸ ਅਹਿਸਾਸ ਸੁਸਾਇਟੀ, ਸਾਡੀ ਐਨਜੀਓ ਹੈ, ਬੜੀ ਖੁਸ਼ੀ ਹੋਈ ਸਭ ਤੋਂ ਪਹਿਲਾਂ ਜਾਣ ਕੇ ਕਿ ਕਿਸ ਤਰ੍ਹਾਂ ਸਾਡੀਆਂ ਲੇਡੀਜ਼ ਜਿਹੜੀਆਂ ਕਮਾ ਰਹੀਆਂ, ਉਹ ਅੱਗੇ ਵੱਧ ਕੇ ਆਪਣੀ ਪਾਕਟ ਮਨੀ ਚੋਂ ਆਪਣੀ ਲੇਡੀਜ਼ ਨੂੰ ਨਾਲ ਜੋੜ ਰਹੀਆਂ, ਉਹਨਾਂ ਨੂੰ ਆਤਮ ਨਿਰਭਰ ਬਣਾ ਰਹੀਆਂ। ਜਿੱਦਾਂ ਇਹਨਾਂ ਨੇ ਦੱਸਿਆ ਕਿ ਉਹਨਾਂ ਨੇ ਸਿਖਲਾਈ ਸੈਂਟਰ ਖੋਲ੍ਹਿਆ, ਕਿਸ ਤਰ੍ਹਾਂ ਉਹ ਆਪਣੀ ਚੀਜ਼ਾਂ ਬਣਾ ਕੇ ਵੇਚ ਕੇ ਆਪਣੀ ਪਾਕਟ ਮਨੀ ਕਮਾ ਰਹੀਆਂ। ਮੈਂ ਕਹਾਂਗਾ ਕਿ ਸਮਾਜ ਸੇਵੀ ਹੋਣਾ ਜਾਂ NGO ਚਲਾਉਣੀ ਇੱਕ ਬੜਾ ਹੀ ਨੇਕ ਉਪਰਾਲਾ ਹੈ ਤੇ ਇਹਦੇ ਲਈ ਆਪਣੇ ਅੰਦਰ ਇੱਕ ਤੁਹਾਨੂੰ ਭਾਵਨਾ ਚਾਹੀਦੀ ਹੈ। ਮੈਂ ਸਾਰੇ ਲੇਡੀਜ਼ ਨੂੰ ਕੰਗ੍ਰੈਚੁਲੇਟ ਕਰਦਾ, ਟੀਮ ਨੂੰ ਕੰਗ੍ਰੈਚੁਲੇਟ ਕਰਦਾ, ਜਿਨ੍ਹਾਂ ਨੇ ਅੱਜ ਜਦੋਂ ਇਹਨਾਂ ਦੀਆਂ ਗੱਲਾਂ ਸੁਣੀਆਂ ਕਿ ਕਿੱਦਾਂ ਉਹ ਆਤਮ ਸਨਮਾਨ ਆਪਣਾ ਜਿਹੜਾ ਸੁਸਾਇਟੀ 'ਚ ਖੱਟ ਰਹੇ ਨੇ ਤੇ ਕਿਸ ਤਰ੍ਹਾਂ ਪੈਸੇ ਸਾਡੀਆਂ ਲੇਡੀਜ਼ ਕਮਾ ਰਹੀਆਂ। From being a poor section society, ਮੈਂ ਕਹਾਂਗਾ ਕਿ ਇੱਕ ਸਾਡੇ ਲਈ, ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ, ਕਿ ਇੱਕ ਕਲੰਕ ਟਾਈਪ ਹੈ ਤੇ ਇਹ ਕਲੰਕ ਨੂੰ ਸਾਡੀ ਸੁਸਾਇਟੀ ਤੋਂ ਕੱਢਣ ਦਾ ਇੱਕ ਉਪਰਾਲਾ ਚੁੱਕਿਆ ਹੈ। ਤੇ ਇਸ ਕਰਕੇ ਤੁਹਾਡੇ ਮੀਡੀਆ ਰਾਹੀਂ ਮੈਂ ਹੀ ਕਹਿਣਾ ਚਾਹਾਂਗਾ NGOs ਨੂੰ, ਜਿੰਨੀਆਂ ਵੀ ਸਾਡੀਆਂ NGOs work ਕਰ ਜਾਂਦੀਆਂ, ਉਹ ਸ਼ਲਾਘਾਯੋਗ ਹੈ। ਉਹ ਸਾਰਿਆਂ ਨੂੰ ਅੱਗੇ ਵੱਧ ਕੇ ਸਪੈਸ਼ਲੀ ਸਾਡੇ ਲੇਡੀਜ਼ ਨੂੰ ਗਾਂਹ ਲੈ ਕੇ ਆਉਣਾ ਚਾਹੀਦਾ ਹੈ, ਤਾਂ ਜੋ ਆਤਮ ਨਿਰਭਰ ਬਣ ਸਕਣ। ਸਾਡੀਆਂ ਭੈਣਾਂ ਜਦੋਂ ਆਤਮ ਨਿਰਭਰ ਹੋਣ ਕੇ ਵਿਆਹੀਆਂ ਜਾਣਗੀਆਂ, ਉਹਨਾਂ ਦੀ ਆਪਣੇ ਸਹੁਰੇ ਘਰ ਵੀ, ਪੇਕੇ ਘਰ ਵੀ ਪ੍ਰੋਪਰ ਰਿਸਪੈਕਟ ਰਹੇਗੀ।
ਸਰ, ਸਰਕਾਰ ਵੀ ਲਗਾਤਾਰ ਉਪਰਾਲਾ ਕਰ ਰਹੀ ਹੈ, ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਜੋਬ ਫੇਅਰ ਮੇਲੇ ਵੀ ਲਗਾ ਰਿਹਾ ਹੈ। ਲੱਗਦਾ ਕਿਤੇ ਨਾ ਕਿਤੇ ਇਸ ਦੇ ਨਾਲ ਜਿੱਥੇ ਹੁਨਰ ਜਿਹੜਾ ਮਹਿਲਾਵਾਂ ਦੇ ਵਿੱਚ ਵਧੇਗਾ ਤੇ ਉਹ ਆਪਣਾ ਕੰਮਕਾਰ ਵੀ ਚੰਗਾ ਜਿਹੜਾ ਚਲਾ ਸਕਦੇ।
ਦੇਖੋ ਜੀ, ਸਰਕਾਰ ਵੱਲੋਂ ਉਹੋ ਜਿਹੇ ਬੜੇ ਉਪਰਾਲੇ ਚਲਾਏ ਜਾਂਦੇ ਨੇ, ਜਿੱਦਾਂ ਸਾਡੇ ਸਰਸ ਮੇਲੇ ਹੁੰਦੇ ਆ, ਸਾਡੇ ਦੀਵਾਲੀ ਦੇ ਜਿਹੜੇ ਆਪਣੇ ਸਟਾਲਸ ਲੱਗਦੇ ਆ। ਮੈਂ ਯਕੀਨ ਵੀ ਦਵਾਨਾ ਕਿ ਜਿਸ ਤਰ੍ਹਾਂ ਮੈਂ ਇੱਥੇ ਆਇਆ, ਨੈਕਸਟ ਟਾਈਮ ਜਦੋਂ ਵੀ ਇਸ ਤਰ੍ਹਾਂ ਦਾ ਕੁਛ ਸਾਡਾ ਕੋਈ ਤਿਉਹਾਰ ਦੇ ਉੱਪਰ ਜਾਂ ਕੋਈ ਮੇਲਾ ਕਰਵਾਇਆ ਜਾਂਦਾ, ਅਸੀਂ ਇਹਨਾਂ ਨੂੰ ਇੱਕ ਪਾਰਟੀਸਪੈਂਟ ਬਣਾਵਾਂਗੇ, ਤਾਂ ਜੋ ਉੱਥੇ ਵੀ ਇਹੀ ਬੱਚੀਆਂ ਭੈਣਾਂ ਦੇ ਜਿਹੜੀਆਂ ਹੱਥ ਨਾਲ ਚੀਜ਼ਾਂ ਬਣਾਈਆਂ ਜਾਂਦੀਆਂ, ਉਹਨਾਂ ਦੀ ਵਿਕਰੀ ਤੇ ਲਾਈਦਾ ਤੇ ਇਹਨਾਂ ਨੂੰ ਵੀ ਨਾਲ ਬਣਾ ਕੇ ਇੱਕ ਸੁਸਾਇਟੀ ਨੂੰ ਇੱਕੋ ਜਗ੍ਹਾ ਤੇ ਲੈ ਕੇ ਆਵਾਂਗੇ।
ਸਰ, ਤੁਸੀਂ ਜ਼ਿਕਰ ਕੀਤਾ ਹੱਥ ਦੀਆਂ ਚੀਜ਼ਾਂ ਦਾ, ਆਮ ਤੌਰ ਤੇ ਮਸ਼ੀਨੀ ਦਾ ਯੁੱਗ ਹੈਗਾ ਤੇ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਕਿਹੋ ਜਿਹਾ ਉਪਰਾਲਾ ਕਿ ਇਹਨਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਮਾਰਕੀਟ ਤੱਕ ਅਪਰੋਚ ਕੀਤੀ ਜਾਵੇ?
ਦੇਖੋ ਜੀ, ਇਹ ਜਿਹੜੇ ਉਪਰਾਲਾ ਕਰ ਰਹੇ ਨੇ, ਇਹ ਜਿਹੜੇ ਰਜਿਸਟਰਡ NGOs ਹੈ, ਇਸ ਤਰ੍ਹਾਂ ਹੀ ਸਾਡੇ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਸੈਲਫ ਹੈਲਪ ਗਰੁੱਪਸ। ਹੁਣ ਜਿਸ ਤਰ੍ਹਾਂ ਮੈਂ ਇਹਨਾਂ ਦੇ ਨਾਲ ਤਾਲਮੇਲ ਕਰਕੇ ਅਸੀਂ ਇਹਨਾਂ ਨੂੰ ਵੀ being a part of self help group ਬਣਾਵਾਂਗੇ। ਸੈਲਫ ਹੈਲਪ ਗਰੁੱਪ ਵੀ ਇਹੀ ਚੀਜ਼ ਹੈ, ਉਹਦੇ ਵਿੱਚ ਅਸੀਂ ਸਰਕਾਰ ਵੱਲੋਂ ਉਹਨਾਂ ਨੂੰ ਮਾਣ ਭੱਤੇ ਦਿੱਤੇ ਜਾਂਦੇ ਆ, ਤਾਂ ਕਿ ਲੇਡੀਜ਼ ਆਪਣੀਆਂ ਵੀ ਕਮਾ ਸਕਣ, ਜਿਹੜੇ ਸਰਕਾਰ ਦੇ ਮਾਣ ਭੱਤੇ ਵੀ ਮਿਲ ਸਕਣ, ਦੋਨਾਂ ਦਾ ਜੁੜ ਕੇ ਇੱਕ ਚੰਗੀ ਜਿਹੜੀ ਸੋਰਸ ਆਫ ਇਨਕਮ ਬਣ ਸਕੇ।